ਗੇਂਦੇ ਦੇ ਫੁੱਲਾਂ 'ਚ ਗੁਲਾਬ ਕੈਸਾ ਹੋਊ, ਲਾ ਲਾ ਪਿੰਡਾਂ ਤੋਂ ਅੰਦਾਜ਼ਾ ਕਿ Punjab ਕੈਸਾ ਹੋਊ। ਸਤਿ ਸ੍ਰੀ ਅਕਾਲ ਦੋਸਤੋ, ਅੱਜ ਅਸੀਂ ਪਹੁੰਚੇ ਪਿੰਡ ਢੱਡੇਵਾੜਾ, ਜਿਸ ਦਾ ਕਾਗਜ਼ੀ ਨਾਮ ਇਲਤਫਾਤਪੁਰਾ, ਜ਼ਿਲ੍ਹਾ malerkotla, ਤਹਿਸੀਲ malerkotla। ਬਹੁਤ ਹੀ ਪਿਆਰਾ ਪਿੰਡ। ਇਸ ਪਿੰਡ ਦੀ ਇੱਕ ਵਿਸ਼ੇਸ਼ਤਾ ਹੈ ਕਿ ਇਸ ਪਿੰਡ ਦੇ ਵਿੱਚ ਵੀ ਲਗਭਗ ਸਾਰੀ ਆਬਾਦੀ ਮੁਸਲਮਾਨ ਧਰਮ ਨਾਲ ਸੰਬੰਧਿਤ ਰਹਿੰਦੇ ਲੋਕ ਨੇ। ਇਸ ਪਿੰਡ ਦੇ ਵਿੱਚ ਜ਼ਿਆਦਾਤਰ ਆਬਾਦੀ ਘਰੇਲੂ ਕੰਮਾਂ ਦੇ ਵਿੱਚ, ਖੇਤੀਬਾੜੀ, ਪਸ਼ੂ ਪਾਲਣ ਅਤੇ ਇੱਥੇ ਦੇ ਲੋਕ ਬਹੁਤ ਹੀ ਖੁਸ਼ ਮਿਜਾਜ ਹਨ। ਇੱਥੇ ਮੁਸਲਮਾਨ ਆਬਾਦੀ ਹੋਣ ਕਰਕੇ ਇੱਕ ਈਦਗਾਹ ਹੈ, ਜਿੱਥੇ ਈਦ ਵਾਲੇ ਦਿਨ ਨਮਾਜ਼ ਅਦਾ ਹੁੰਦੀ ਹੈ। ਇਸ ਪਿੰਡ ਦੇ ਵਿੱਚ ਮਸਜਿਦਾਂ ਹਨ। ਇੱਕ ਸਰਕਾਰੀ ਸਕੂਲ ਹੈ, ਜੋ ਕਿ ਸਮੇਂ-ਸਮੇਂ 'ਤੇ ਇਸ ਪਿੰਡ ਦੇ ਵਿੱਚੋਂ ਹੋਣਹਾਰ ਨੌਜਵਾਨ ਸਿੱਖਿਆ ਲੈ ਕੇ ਦੇਸਾਂ ਵਿਦੇਸਾਂ ਦੇ ਵਿੱਚ ਪੜ੍ਹਾਈ ਕਰਦੇ ਹਨ ਅਤੇ ਆਪਣੇ ਪਿੰਡ ਦਾ ਨਾਂ ਰੋਸ਼ਨ ਕਰਦੇ ਹਨ। ਸੋ ਇਸ ਪਿੰਡ ਦਾ ਇਤਿਹਾਸ ਬਹੁਤ ਪੁਰਾਣਾ ਹੈ ਅਤੇ ਬਹੁਤ ਹੀ ਅਮੀਰ ਹੈ। ਅਤੇ ਜ਼ਿਆਦਾ ਨਾ ਕੁਝ ਕਹਿੰਦੇ ਹੋਏ ਤੁਸੀਂ ਵੀਡੀਓ ਤੋਂ ਅੰਦਾਜ਼ਾ ਲਾ ਸਕਦੇ ਹੋ ਕਿੰਨਾ ਵਧੀਆ ਅਤੇ ਸਾਫ਼ ਸੁਥਰੇ ਮਾਹੌਲ ਦੇ ਵਿੱਚ ਵਸਿਆ ਇਹ ਪਿੰਡ। ਚਲੋ ਚੱਲਦੇ ਹਾਂ ਦੋਸਤੋ ਆਪਾਂ ਗਲੀਆਂ ਮੁਹੱਲਿਆਂ ਦੇ ਵਿੱਚ। ਧੰਨਵਾਦ ਦੋਸਤੋ।